ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਇੱਕੀ ਫਰਵਰੀ ਨੂੰ C A C P number ਸੰਤਾਲੀ ਆਫ ਦੋ ਹਜ਼ਾਰ ਚੌਵੀ ਦੀ ਅਗਲੀ ਸੁਣਵਾਈ ਦੌਰਾਨ ਬਕਾਏ ਜਲਦੀ ਜਾਰੀ ਕਰਨ ਸੰਬੰਧੀ ਆਉਣ ਵਾਲੇ ਕਿਸੇ ਫੈਸਲੇ ਦੀ Importance ਤੇ ਸੰਭਾਵਨਾ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਮਿਤੀ ਤੇਰਾਂ ਦੋ ਵੀਹ ਸੌ ਪੱਚੀ ਦੀ ਕੈਬਨਿਟ ਮੀਟਿੰਗ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਲਈ ਬੜੀ ਅਹਿਮ ਸਾਬਤ ਹੋਈ, ਕਿਉਂਕਿ ਇਸ ਮੀਟਿੰਗ ਦੌਰਾਨ ਉਹਨਾਂ ਦੇ ਪਿਛਲੇ ਅੱਠ ਸਾਲਾਂ ਤੋਂ ਲਟਕਦੇ ਆ ਰਹੇ ਸਾਢੇ ਪੰਜ ਸਾਲਾਂ ਦੇ ਬਕਾਏ ਜਾਰੀ ਕਰਨ ਦਾ ਇੱਕ ਵੱਡਾ ਫੈਸਲਾ ਲੈ ਲਿਆ ਗਿਆ ਸੀ। ਇਸ ਤੋਂ ਵੀ ਵੱਡੀ ਗੱਲ ਇਹ ਸੀ ਕਿ ਉਸੇ ਹੀ ਦਿਨ ਯਾਨੀ ਤੇਰਾਂ ਦੋ ਵੀਹ ਸੌ ਪੱਚੀ ਨੂੰ ਹੀ ਪਰਸੋਨਲ ਵਿਭਾਗ ਦੁਆਰਾ ਵਿੱਤ ਵਿਭਾਗ ਨੂੰ ਕੈਬਨਿਟ ਦੇ ਫੈਸਲੇ ਤੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਕਾਰਵਾਈ ਕਰਨ ਲਈ ਇੱਕ ਪੱਤਰ ਵੀ ਜਾਰੀ ਕਰ ਦਿੱਤਾ ਗਿਆ ਸੀ। ਇਸ ਨਾਲ ਮੁਲਾਜ਼ਮਾਂ ਤੇ ਪੈਨਸ਼ਨਰਾਂ ਵਿੱਚ ਇੱਕ ਖੁਸ਼ੀ ਦੀ ਲਹਿਰ ਦੌੜ ਗਈ ਸੀ ਤੇ ਉਹਨਾਂ ਦੇ ਚਿਹਰੇ ਖਿੜ ਉੱਠੇ ਸਨ ਕਿ ਚਲੋ ਸਰਕਾਰ ਨੇ ਦੇਰ ਆਏ ਦਰੁਸਤ ਆਏ ਦੀ ਕਹਾਵਤ ਨੂੰ ਠੀਕ ਸਿੱਧ ਕਰ ਦਿੱਤਾ ਸੀ। ਪਰੰਤੂ ਵਿੱਤ ਵਿਭਾਗ ਦੁਆਰਾ ਮਿਤੀ ਉੱਨੀ ਦੋ ਵੀਹ ਸੌ ਪੱਚੀ ਨੂੰ ਬਕਾਏ ਜਾਰੀ ਕਰਨ ਦਾ ਜੋ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਉਸ ਵਿੱਚ ਸਰਕਾਰ ਦੁਆਰਾ ਬਕਾਏ ਕਿਸ਼ਤਾਂ ਵਿੱਚ ਜਾਰੀ ਕਰਨ ਦੇ ਢੰਗ ਨੂੰ ਦੇਖ ਕੇ ਬਹੁਤੇ ਮੁਲਾਜ਼ਮ ਤੇ ਪੈਨਸ਼ਨਰਾਂ ਨੂੰ ਕੁਝ ਮਾਯੂਸੀ ਹੀ ਹੋਈ, ਕਿਉਂਕਿ ਬਕਾਏ ਜਾਰੀ ਕਰਨ ਦਾ ਸ਼ਡਿਊਲ ਬਹੁਤ ਦੇਰੀ ਵਾਲਾ ਸੀ, ਜਦੋਂ ਕਿ ਮੁਲਾਜ਼ਮ ਤੇ ਪੈਨਸ਼ਨਰ ਤਾਂ ਇੱਕੋ ਹੀ ਕਿਸ਼ਤ ਵਿੱਚ ਬਕਾਇਆ ਦਿੱਤੇ ਜਾਣ ਦੀ ਤਵੱਕੋ ਕਰ ਰਹੇ ਸਨ। ਗੌਰਤਲਬ ਹੈ ਕਿ ਮਾਣਯੋਗ Punjab and Haryana High Court ਵਿੱਚ ਸੀ ਓ ਸੀ ਪੀ ਪੈਂਤੀ ਸੌ ਛੱਬੀ Balwant Singh and others versus Ajay Kumar Sinha I A S, Principal Secretary, Finance Department, Punjab ਦੀ ਇੱਕ ਸੁਣਵਾਈ ਜੋ ਕਿ ਉਨੱਤੀ ਗਿਆਰਾਂ ਵੀਹ ਸੌ ਚੌਵੀ ਵਿੱਚ ਹੋਈ ਸੀ, ਉਸ ਸੁਣਵਾਈ ਦੌਰਾਨ ਸਰਕਾਰ ਦੁਆਰਾ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਸਾਢੇ ਪੰਜ ਸਾਲਾਂ ਦਾ ਬਕਾਇਆ ਵੀਹ ਸੌ ਤੇਈ ਤੱਕ ਅਦਾ ਕਰ ਦਿੱਤੇ ਜਾਣ ਦੀ ਤਜਵੀਜ਼ ਨੂੰ ਅਨਜਸਟੀਫਾਈਡ ਕਰਾਰ ਦਿੰਦੇ ਹੋਏ ਆਨਰੇਬਲ ਜੱਜ ਸਾਹਿਬ ਵੱਲੋਂ ਸਖਤ ਟਿੱਪਣੀ ਕੀਤੀ ਗਈ ਸੀ ਕਿ ਇਹ ਸਮਾਂ ਬਿਲਕੁਲ ਵੀ ਵਾਜਬ ਨਹੀਂ ਹੈ, ਕਿਉਂਕਿ ਇੱਕ ਇੱਕ ਵੀਹ ਸੌ ਛੱਬੀ ਤੋਂ ਤਾਂ ਪੰਜਾਬ ਵਿੱਚ ਸੱਤਵਾਂ ਪੇ ਕਮਿਸ਼ਨ ਡਿਊ ਹੋ ਜਾਣਾ ਹੈ ਤੇ ਬਕਾਏ ਜਾਰੀ ਕਰਨ ਲਈ ਇੰਨਾ ਲੰਬਾ ਸਮਾਂ ਕਿਸੇ ਤਰ੍ਹਾਂ ਵੀ ਵਾਜਬ ਨਹੀਂ ਹੈ। ਜਦੋਂ ਸਰਕਾਰ ਦੁਆਰਾ ਖਜ਼ਾਨੇ ਦੀ ਮਾੜੀ ਵਿੱਤੀ ਹਾਲਤ ਦੀ ਦਲੀਲ ਦਿੱਤੀ ਗਈ ਤਾਂ ਜੱਜ ਸਾਹਿਬ ਨੇ ਤਾਂ ਸਰਕਾਰ ਵੱਲੋਂ ਐਡਵਰਟੀਜ਼ਮੈਂਟ ਤੇ ਵਿਧਾਇਕਾਂ ਲਈ ਖਰੀਦੀਆਂ ਮਹਿੰਗੀਆਂ ਗੱਡੀਆਂ ਤੇ ਕੀਤੇ ਖਰਚ ਦਾ ਵੇਰਵਾ ਇੱਕ ਐਫੀਡੇਵਿਟ ਦੇ ਕੇ ਕੋਰਟ ਵਿੱਚ ਸਬਮਿਟ ਕਰਨ ਲਈ ਸਰਕਾਰ ਨੂੰ ਹਦਾਇਤ ਕੀਤੀ। ਕਿਉਂਕਿ ਸਰਕਾਰ ਅਜਿਹਾ ਕੋਈ ਵੇਰਵਾ ਦੇਣ ਲਈ ਤਿਆਰ ਨਹੀਂ ਸੀ, ਇਸ ਲਈ ਸਰਕਾਰ ਦੁਆਰਾ ਸੋਲਾਂ ਦਸੰਬਰ ਵੀਹ ਸੌ ਚੌਵੀ ਨੂੰ ਇੱਕ ਸੀ ਏ ਸੀ ਪੀ ਸੰਤਾਲੀ ਮਾਣਯੋਗ Punjab and Haryana High Court ਵਿੱਚ ਲਗਾ ਕੇ ਅਜਿਹੇ ਖਰਚੇ ਦੇ ਵੇਰਵੇ ਦੇਣ ਤੋਂ ਆਪਣਾ ਬਚਾਅ ਕਰ ਲਿਆ। ਇਹ C A C P ਸੰਤਾਲੀ ਆਫ ਵੀਹ ਸੌ ਚੌਵੀ Ajoy Kumar Sinha I A S, Principal Secretary, Finance Department, Punjab versus Balwant Singh and others ਵਿਰੁੱਧ ਅਪੀਲ ਦੇ ਰੂਪ ਦੇ ਵਿੱਚ ਪਾਈ ਗਈ ਸੀ ਤੇ ਇਸ ਅਪੀਲ ਸਦਕਾ ਸਰਕਾਰ ਨੇ ਕਾਨੂੰਨੀ ਦਾਅ ਪੇਚ ਵਰਤਦੇ ਹੋਏ ਸਰਕਾਰ ਦੁਆਰਾ ਵੀਹ ਸੌ ਬਾਈ ਤੋਂ ਲੈ ਕੇ ਹੁਣ ਤੱਕ ਕੀਤੇ ਗਏ ਸਾਰੇ ਖਰਚਿਆਂ ਸੰਬੰਧੀ ਐਫੀਡੇਵਿਟ ਦੇਣ ਤੋਂ ਛੁਟਕਾਰਾ ਪਾਉਣ ਵਿੱਚ ਕਾਮਯਾਬੀ ਹਾਸਲ ਕਰ ਲਈ ਸੀ। ਇਸ C A C P ਸੰਤਾਲੀ ਆਫ ਵੀਹ ਸੌ ਚੌਵੀ ਦੀ ਪਿਛਲੀ ਸੁਣਵਾਈ ਮਿਤੀ ਚੌਦਾਂ ਦੋ ਵੀਹ ਸੌ ਪੱਚੀ ਨੂੰ ਕੀਤੀ ਗਈ ਸੀ ਤੇ ਹੁਣ ਇਸ ਦੀ ਨੈਕਸਟ ਹੀਅਰਿੰਗ ਦੀ ਮਿਤੀ ਇੱਕੀ ਦੋ ਵੀਹ ਸੌ ਪੱਚੀ ਨੂੰ ਮਾਣਯੋਗ Punjab and Haryana High Court ਵਿੱਚ ਹੋਣ ਜਾ ਰਹੀ ਹੈ। ਹੁਣ ਜਦੋਂ ਕਿ ਸਰਕਾਰ ਦੁਆਰਾ ਮਿਤੀ ਉੱਨੀ ਦੋ ਵੀਹ ਸੌ ਪੱਚੀ ਨੂੰ ਪੰਜਾਬ ਸਰਕਾਰ ਦੇ ਵਿੱਤ ਵਿਭਾਗ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਸਾਢੇ ਪੰਜ ਸਾਲ ਦੇ ਬਕਾਏ ਜਾਰੀ ਕਰਨ ਦਾ ਸ਼ਡਿਊਲ ਵੀ ਜਾਰੀ ਕਰ ਦਿੱਤਾ ਹੈ, ਤਾਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਮਨ ਵਿੱਚ ਇੱਕ ਸਵਾਲ ਇਹ ਉੱਠ ਰਿਹਾ ਹੈ ਕਿ ਕੀ ਇੱਕੀ ਦੋ ਵੀਹ ਸੌ ਪੱਚੀ ਨੂੰ ਇਸ C A C P ਸੰਤਾਲੀ ਦੀ ਸੁਣਵਾਈ ਵਿੱਚ ਬਕਾਏ ਜਾਰੀ ਕਰਨ ਸੰਬੰਧੀ ਸਮੇਂ ਵਿੱਚ ਤਬਦੀਲੀ ਕਰਕੇ ਤੇ ਇਸ ਨੂੰ ਘੱਟ ਕਰਕੇ ਕੀ ਪੈਨਸ਼ਨਰਾਂ ਨੂੰ Punjab and Haryana High Court ਤੋਂ ਕੋਈ ਰਾਹਤ ਮਿਲੇਗੀ ਜਾਂ ਨਹੀਂ? ਜਿੱਥੋਂ ਤੱਕ ਨੋਟੀਫਿਕੇਸ਼ਨ ਵਿੱਚ ਕਿਸ਼ਤਾਂ ਦੇ ਰੂਪ ਵਿੱਚ ਬਕਾਏ ਜਾਰੀ ਕਰਨ ਦੇ ਸਮੇਂ ਦਾ ਸਵਾਲ ਹੈ, ਇਸ ਤੋਂ ਮੁਲਾਜ਼ਮ ਤੇ ਪੈਨਸ਼ਨਰ ਬਿਲਕੁਲ ਵੀ ਸੰਤੁਸ਼ਟ ਨਹੀਂ ਜਾਪਦੇ, ਕਿਉਂਕਿ ਸਰਕਾਰ ਨੇ ਆਪਣੀ ਜਿੱਦ ਤੇ ਅੜੇ ਰਹਿਣ ਦੇ ਨਤੀਜੇ ਵਜੋਂ ਬਕਾਏ ਜਾਰੀ ਕਰਨ ਲਈ ਸਮਾਂ ਮਾਰਚ ਵੀਹ ਸੌ ਉਨੱਤੀ ਤੱਕ ਦਾ ਮਿਥਿਆ ਹੈ, ਜੋ ਕਿਸੇ ਤਰ੍ਹਾਂ ਵੀ ਤਰਕ ਸੰਗਤ ਨਹੀਂ ਜਾਪਦਾ, ਕਿਉਂਕਿ ਮੌਜੂਦਾ ਪੰਜਾਬ ਸਰਕਾਰ ਦੀ ਮਿਆਦ ਤਾਂ ਵੀਹ ਸੌ ਸਤਾਈ ਤੱਕ ਹੈ ਤੇ ਇਸ ਤੋਂ ਬਾਅਦ ਪੰਜਾਬ ਵਿਧਾਨ ਸਭਾ ਦੇ ਵੀਹ ਸੌ ਸਤਾਈ ਵਿੱਚ ਹੋਣ ਵਾਲੇ ਇਲੈਕਸ਼ਨ ਵਿੱਚ ਇਸ ਗੱਲ ਦੀ ਕੋਈ ਪੱਕੀ ਗਰੰਟੀ ਤਾਂ ਹੈ ਨਹੀਂ ਕਿ ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕ ਦੁਬਾਰਾ ਆਮ ਆਦਮੀ ਪਾਰਟੀ ਨੂੰ ਹੀ ਇੱਕ ਵਾਰ ਫੇਰ ਫਤਵਾ ਦੇਣਗੇ। ਤੇ ਜੇ ਅਗਲੀ ਸਰਕਾਰ ਕਿਸੇ ਹੋਰ ਪਾਰਟੀ ਦੀ ਆ ਜਾਂਦੀ ਹੈ ਤਾਂ ਇਸ ਗੱਲ ਦੀ ਵੀ ਕੋਈ ਗਰੰਟੀ ਨਹੀਂ ਕਿ ਉਹ ਮੌਜੂਦਾ ਸਰਕਾਰ ਦੇ ਫੈਸਲੇ ਤੇ ਫੁੱਲ ਚੜਾਉਂਦੇ ਹੋਏ ਬਕਾਏ ਦੀ ਸਾਰੀ ਰਕਮ ਦੀਆਂ ਕਿਸ਼ਤਾਂ ਦਾ ਪਾਈ ਪਾਈ ਦਾ ਹਿਸਾਬ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਖਾਤਿਆਂ ਵਿੱਚ ਪਾਉਣ ਲਈ ਸਹਿਮਤ ਹੋਵੇਗੀ ਜਾਂ ਨਹੀਂ। ਇਸ ਲਈ ਖਦਸ਼ਾ ਪ੍ਰਗਟ ਕੀਤਾ ਜਾ ਰਿਹਾ ਹੈ ਕਿ ਕਿਤੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਕੁਝ ਬਕਾਇਆ ਖੂਹ ਖਾਤੇ ਹੀ ਨਾ ਪੈ ਜਾਵੇ। ਇਸ ਲਈ ਇੱਕੀ ਦੋ ਵੀਹ ਸੌ ਪੱਚੀ ਦੀ C A C P ਸੰਤਾਲੀ ਆਫ ਵੀਹ ਸੌ ਚੌਵੀ ਦੀ ਸੁਣਵਾਈ ਵਿੱਚ ਜੇਕਰ ਮਾਣਯੋਗ Punjab and Haryana High Court ਵੱਲੋਂ ਬਕਾਇਆ ਘੱਟ ਕਿਸ਼ਤਾਂ ਵਿੱਚ ਤੇ ਜਲਦੀ ਅਦਾ ਕਰਨ ਦਾ ਕੋਈ ਫੈਸਲਾ ਦਿੱਤਾ ਜਾਂਦਾ ਹੈ ਤਾਂ ਇਹ ਮੁਲਾਜ਼ਮਾਂ ਤੇ ਪੈਨਸ਼ਨਰਾਂ ਲਈ ਕੁਝ ਰਾਹਤ ਵਾਲੀ ਗੱਲ ਹੋਵੇਗੀ।
ਵੈਸੇ ਵਿੱਤ ਵਿਭਾਗ ਵੱਲੋਂ ਜਾਰੀ ਕੀਤੇ ਨੋਟੀਫਿਕੇਸ਼ਨ ਤੋਂ ਮੁਲਾਜ਼ਮ ਤੇ ਪੈਨਸ਼ਨਰ ਇਸ ਲਈ ਵੀ ਬਹੁਤੇ ਖੁਸ਼ ਨਹੀਂ ਹਨ, ਕਿਉਂਕਿ ਉਹ ਸੋਚਦੇ ਹਨ ਕਿ ਅਫਸਰਸ਼ਾਹੀ ਵੱਲੋਂ ਬਕਾਏ ਅਦਾ ਕਰਨ ਲਈ ਜੋ ਸਕੀਮ ਘੜੀ ਗਈ ਹੈ, ਜਿਸ ਅਨੁਸਾਰ ਮੌਜੂਦਾ ਸਰਕਾਰ ਦੀ ਮਿਆਦ ਦੌਰਾਨ ਤਿੰਨ ਲੱਖ ਮੁਲਾਜ਼ਮਾਂ ਨੂੰ ਅਪ੍ਰੈਲ ਵੀਹ ਸੌ ਛੱਬੀ ਤੋਂ ਮਾਰਚ ਵੀਹ ਸੌ ਸਤਾਈ ਤੱਕ ਸਿਰਫ ਵੀਹ ਸੌ ਸੋਲਾਂ ਸਾਲ ਦਾ ਬਕਾਇਆ ਬਾਰਾਂ ਕਿਸ਼ਤਾਂ ਵਿੱਚ ਤੇ ਉਹ ਬਕਾਇਆ ਦਿੱਤਾ ਜਾਵੇਗਾ, ਜਿਸ ਦਾ ਛੇ ਮਹੀਨਿਆਂ ਦਾ ਬਕਾਇਆ basic pay plus zero percent D A ਹੋਵੇਗਾ ਤੇ ਬਾਕੀ ਛੇ ਮਹੀਨਿਆਂ ਦਾ ਬਕਾਇਆ ਬੇਸਿਕ ਪੇ ਪਲੱਸ ਦੋ ਪਰਸੈਂਟ ਡੀ ਏ ਵਾਲਾ ਹੋਵੇਗਾ। ਜੇਕਰ ਤਿੰਨ ਲੱਖ ਪੈਨਸ਼ਨਰਾਂ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਵਿੱਚੋਂ ਲਗਭਗ ਪੱਚੀ ਸੌ ਪੈਨਸ਼ਨਰ ਹੀ ਪਚਾਸੀ ਸਾਲ ਤੋਂ ਵੱਧ ਉਮਰ ਦੇ ਹਨ ਤੇ ਲਗਭਗ ਅੱਠ ਹਜ਼ਾਰ ਪੈਨਸ਼ਨਰ ਪਝੱਤਰ ਤੋਂ ਪਚਾਸੀ ਸਾਲ ਦੀ ਉਮਰ ਵਾਲੇ ਹਨ। ਬਾਕੀ ਦੇ ਪੌਣੇ ਤਿੰਨ ਲੱਖ ਤੋਂ ਵੱਧ ਪੈਨਸ਼ਨਰਾਂ ਨੂੰ ਪੰਦਰਾਂ ਕਿਸ਼ਤਾਂ ਵਿੱਚ ਪਹਿਲੇ ਦੋ ਸਾਲ ਉਹ ਬਕਾਇਆ ਦਿੱਤਾ ਜਾਵੇਗਾ, ਜਦੋਂ ਪਹਿਲੀ ਛਮਾਹੀ ਜ਼ੀਰੋ ਪਰਸੈਂਟ, ਦੂਜੀ ਛਮਾਹੀ ਦੋ ਪਰਸੈਂਟ, ਤੀਜੀ ਛਮਾਹੀ ਚਾਰ ਤੇ ਚੌਥੀ ਛਮਾਹੀ ਪੰਜ ਪਰਸੈਂਟ ਦੇ ਡੀ ਏ ਨਾਲ ਹੀ ਦੇਣਾ ਪਵੇਗਾ ਤੇ ਆਪਣੀ ਬਾਕੀ ਦੀ ਮਿਆਦ ਦੇ ਚੌਵੀ ਮਹੀਨਿਆਂ ਵਿੱਚੋਂ ਰਹਿੰਦੇ ਨੌ ਮਹੀਨੇ ਵੀ ਪੌਣੇ ਤਿੰਨ ਲੱਖ ਪੈਨਸ਼ਨਰਾਂ ਨੂੰ ਵੀਹ ਸੌ ਅਠਾਰਾਂ, ਵੀਹ ਸੌ ਉੱਨੀ ਦੋ ਸਾਲ ਦੇ ਬਕਾਏ ਦੀਆਂ ਬਣਾਈਆਂ ਗਈਆਂ ਅਠਾਰਾਂ ਕਿਸ਼ਤਾਂ ਵਿੱਚੋਂ ਸਿਰਫ ਨੌ ਕਿਸ਼ਤਾਂ ਹੀ ਆਪਣੀ ਮਿਆਦ ਦੌਰਾਨ ਦੇਣੀਆਂ ਪੈਣਗੀਆਂ। ਇਸ ਲਈ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਇਹ ਬਕਾਇਆ ਜਾਰੀ ਕਰਨ ਲਈ ਸਮਾਂ ਘੱਟ ਕਰਨ ਦੀ ਮੰਗ ਹੈ। ਅਜੇ ਵੀ ਇਹ ਮੰਗ ਜ਼ੋਰ ਫੜ ਰਹੀ ਹੈ ਤੇ ਇਹ ਮੰਗ ਉਠਾਈ ਜਾ ਰਹੀ ਹੈ ਕਿ ਇਸ ਸੰਬੰਧੀ ਮੰਗ ਪੱਤਰ ਵਿਧਾਇਕਾਂ ਨੂੰ ਦੇ ਕੇ ਤੇ ਇਸ ਸਮੇਂ ਨੂੰ ਘੱਟ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਕੀ ਇੱਕੀ ਦੋ ਵੀਹ ਸੌ ਪੱਚੀ ਨੂੰ C A C P ਸਤਾਵਨ ਆਫ ਵੀਹ ਸੌ ਚੌਵੀ ਦੀ ਸੁਣਵਾਈ ਦੌਰਾਨ ਬਕਾਏ ਦਾ ਸਮਾਂ ਘੱਟ ਕਰਨ ਲਈ ਕੋਈ ਫੈਸਲਾ ਆਉਂਦਾ ਹੈ ਤੇ ਕੋਈ ਰਾਹਤ ਮਿਲਦੀ ਹੈ ਜਾਂ ਨਹੀਂ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।